ਅਸੀਂ ਇਹ ਸਿਸਟਮ ਤੋਂ ਤੇ ਜਿੰਨੇ ਵੀ ਫਿਲਮ ਡਾਇਰੈਕਟਰ, ਪ੍ਰੋਡਿਊਸਰ ਜਾਂ ਜਿੰਨੇ ਵੀ ਐਕਟਰ ਨੇ, ਅਸੀਂ ਇਹਨਾਂ ਨੂੰ ਅਪੀਲ ਕਰਦੇ ਰਹੇ ਹਾਂ ਕਿ ਜੇ ਤੁਸੀਂ ਕੋਈ ਸਿੱਖ ਹਿਸਟਰੀ ਤੇ ਫਿਲਮ ਬਣਾਉਣੀ ਹੈ ਤਾਂ ਘੱਟੋ ਘੱਟ ਸਿੱਖਾਂ ਨੂੰ ਇਸ ਗੱਲ ਦੇ ਵਿੱਚ ਭਰੋਸੇ 'ਚ ਲਿਆ ਜਾਵੇ ਕਿ ਤੁਸੀਂ ਕਿਹੜੇ ਕਨਸੈਪਟ ਤੇ ਫਿਲਮ ਬਣਾ ਰਹੇ ਹੋ, ਕਿਹਦੇ ਉੱਤੇ ਬਣਾ ਰਹੇ ਹੋ ਤੇ ਇਹਦੀ ਸਟੋਰੀ ਕੀ ਹੈ। ਦੂਜੀ ਗੱਲ, ਇਹਦੇ ਪਾਤਰ ਕੌਣ ਹੋਣਗੇ? ਇਹਦੇ ਪਾਤਰ ਮੋਨੇ ਕੋਨੇ ਹੋਣਗੇ, ਇਹਦੇ ਪਾਤਰ ਦਾਰੂ ਪੀਣ ਵਾਲੇ ਹੋਣਗੇ, ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ। ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲੂਆ, ਜੱਸਾ ਸਿੰਘ ਆਹਲੂਵਾਲੀਆ ਜਾਂ ਸਾਡੇ ਵੱਡੇ ਕਰੈਕਟਰ ਜਿਹੜੇ ਨੇ, ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਦੇ ਹਾਂ, ਉਹਨਾਂ ਦੇ ਕਰੈਕਟਰ ਨੂੰ ਨਿਭਾਉਣ ਲਈ ਗਿੱਪੀ ਗਰੇਵਾਲ ਹੋਣੀ ਜਾਂ ਹੋਰ ਲੋਕ ਜਿਹੜੇ ਨੇ, ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ, ਇਹ 'ਤੇ ਸਾਨੂੰ ਸਖਤ ਇਤਰਾਜ਼ ਆ ਔਰ ਰਹੂਗਾ। ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨੇ ਨਹੀਂ ਚੱਲਣ ਦਿਆਂਗੇ, ਭਾਵੇਂ ਉਹਦੇ ਲਈ ਸਾਨੂੰ ਕੋਈ ਵੀ ਕੀਮਤ ਜਿਹੜੀ ਆ ਉਹ ਅਦਾ ਕਰਨੀ ਪਵੇ।
ਅੱਜ ਕੀ ਫੈਸਲਾ ਹੋਇਆ? ਕੀ ਫੈਸਲਾ ਹੋਇਆ ਅੱਜ ਦੇ ਜਿਹੜੇ ਬੈਠਕ ਹੋਈ ਹੈ? ਕੀ ਨਤੀਜਾ ਨਿਕਲੇਗਾ?
ਪ੍ਰਸ਼ਾਸਨ ਨਾਲ
ਪ੍ਰਸ਼ਾਸਨ ਨਾਲ ਇਹ ਆ ਕਿ ਇਹ ਜ਼ਿਆਦੇ ਨੇ ਤੇ ਅਸੀਂ ਘੱਟ ਆ, ਇੰਨੀ ਹੀ ਗੱਲ ਆ ਬਸ। ਦੇਖੋ, ਅਸੀਂ ਫਿਲਮ ਬੰਦ ਕਰਾਉਣ ਆਏ ਹਾਂ, ਪਰ ਸਟੇਟ ਚਲਵਾਉਣਾ ਚਾਹੁੰਦੀ ਆ, ਸਮਝੋ ਮੇਰੀ ਗੱਲ। ਗਿੱਪੀ ਗਰੇਵਾਲ ਉਹਨਾਂ ਕੋਲ ਪੈਸਾ ਬਹੁਤ ਆ ਤੇ ਜਿਹੜੇ ਮਾਲ ਨੇ ਖਰੀਦੀ ਆ, ਇਹਨਾਂ ਕੋਲ ਪ੍ਰਸ਼ਾਸਨ, ਇਹਨਾਂ ਕੋਲ ਸਿਸਟਮ ਸਾਰਾ ਇਹਨਾਂ ਦੇ ਕੋਲ ਆ। ਭਗਵੰਤ ਮਾਨ ਹੋਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਕੱਲ ਨੂੰ ਜਿਵੇਂ ਕਿ ਅੱਜ ਰਾਮਲੀਲਾ ਨਾਲ ਹੋ ਰਿਹਾ, ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ, ਜਿਵੇਂ ਹਨੂਮਾਨ ਨਾਲ ਹੋ ਰਿਹਾ, ਜਿਵੇਂ ਹਿੰਦੂ ਅਵਤਾਰਾਂ ਨਾਲ ਹੋ ਰਿਹਾ, ਇਸੇ ਤਰਜ਼ ਦੇ ਉੱਤੇ ਹੀ ਕੱਲ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ। ਐਵੇਂ ਹੀ ਇੱਕ ਪਾਸੇ ਦਾਰੂ ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਚੋਲਾ ਪਾ ਕੇ ਮੁੰਨੇ ਕੋਨੇ ਲੋਕ ਜਿਹੜੇ ਨੇ ਇਹ ਕਰੈਕਟਰ ਨਿਭਾ ਰਹੇ ਹੋਣਗੇ। ਲੈਟਰ ਉਸ ਚੀਜ਼ ਦਾ ਦਿੱਤਾ ਜਾਂਦਾ ਹੁੰਦਾ ਜਿੱਥੇ ਕੋਈ ਸ਼ੱਕ ਹੋਏ। ਸਾਨੂੰ ਤਾਂ ਸਾਡੀ ਇੱਕ ਸੰਸਥਾ ਆ, ਉਹਨਾਂ ਨੇ 150 ਲੈਟਰ ਇਹਨਾਂ ਨੂੰ ਲਿਖਿਆ ਜੀ, 150 ਲੈਟਰ ਲਿਖਿਆ ਇਹਨਾਂ ਦੇ ਐਕਟਰਾਂ ਨੂੰ, ਇਹਨਾਂ ਦੇ ਡਾਇਰੈਕਟਰਾਂ ਨੂੰ, ਸਾਰਿਆਂ ਨੂੰ ਕਿ ਤੁਸੀਂ ਇਹਨਾਂ ਦੇ ਉੱਤੇ ਫਿਲਮਾਂ ਨਾ ਬਣਾਓ। ਜਦੋਂ ਕਿ ਇਹਨਾਂ ਨੂੰ ਪਤਾ ਆ, ਬੋਲੇ ਸੋ ਨਿਹਾਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਪੰਜਾਬ ਦੇ ਵਿੱਚ ਜਲਦੀ ਬਣੀਆਂ ਨੇ, ਕੰਟਰੋਵਰਸ਼ਲ ਰਹੀਆਂ ਨੇ, ਉਹਨਾਂ ਦੇ ਉੱਤੇ ਅਸੀਂ ਸਿਨੇਮਾ ਦੀ ਭੰਨ ਤੋੜ ਤੱਕ ਹੋਈ, ਬੰਦਿਆਂ ਦੀ ਸਿਰ ਪਾਟੇ, ਬਹੁਤ ਕੁਝ ਹੋਇਆ। ਫਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਤੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਨੇ? ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਚਾਰ ਬੰਦਿਆਂ ਦਾ ਪੰਥ ਨਹੀਂ ਹੈ। ਪਹਿਲੀ ਗੱਲ ਤਾਂ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ, ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ, ਇਹ ਕੱਲੀਆਂ ਨਿਹੰਗ ਸਿੰਘ ਜਥੇਬੰਦੀਆਂ ਪੰਥ ਨਹੀਂ ਆ। ਪੰਥ ਇੰਡੀਵਿਜੂਅਲ ਵੀ ਆ, ਪੰਥ ਹਰ ਥਾਂ ਮੌਜੂਦ ਆ, ਪੰਥ ਸੰਪਰਦਾਇਕ ਵੀ ਆ, ਪੰਥ ਐਸਜੀਪੀਸੀ ਵੀ ਆ ਤੇ ਪੰਥ ਉਹ ਵੀ ਨੇ ਜਿਹੜੇ ਘਰਾਂ 'ਚ ਵਸ ਰਹੇ ਨੇ। ਘਰਾਂ ਵਾਲਿਆਂ ਨੂੰ ਤੇ ਪਤਾ ਵੀ ਨਹੀਂ ਹੈ। ਜੇ ਚਾਰ ਬੰਦੇ ਉੱਠ ਕੇ ਫਿਲਮ ਵੇਖ ਕੇ ਕਹਿ ਦੇਣ ਵੀ ਫਿਲਮ ਠੀਕ ਆ ਗਿੱਪੀ ਗਰੇਵਾਲ ਦੀ, ਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਗਿੱਪੀ ਗਰੇਵਾਲ ਦੀਆਂ ਕਿੰਨੀਆਂ ਫਿਲਮਾਂ ਬਣੀਆਂ ਹੁਣ ਤੱਕ, ਕੀ ਇਹਦਾ ਵਿਰੋਧ ਕੀਤਾ ਸੀ?
ਵਿਰੋਧ ਗਿੱਪੀ ਗਰੇਵਾਲ ਨਾਲ ਹੈ ਜਾਂ ਬਾਬਾ ਜੀ ਸਾਰੇ ਕਲਾਕਾਰਾਂ ਦੇ?
ਨਹੀਂ, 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 ਨੋ, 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 ਨਾ ਗਿੱਪੀ ਗਰੇਵਾਲ ਨਾਲ ਵਿਰੋਧ ਆ, ਨਾ ਸਿਨੇਮੇ ਨਾਲ ਵਿਰੋਧ ਆ। ਸਾਡਾ ਵਿਰੋਧ ਆ ਸਿੱਖ ਕਰੈਕਟਰ ਨੂੰ ਨਿਭਾਉਣ ਵਾਲੇ ਲੋਕਾਂ ਨਾਲ। ਸਾਡਾ ਵਿਰੋਧ ਸਿਨੇਮੇ ਨਾਲ ਨਹੀਂ ਆ, ਸਾਡਾ ਵਿਰੋਧ ਗਿੱਪੀ ਗਰੇਵਾਲ ਨਹੀਂ ਆ।